ਤੂੰ ਨਾ ਦੇ ਨੰਬਰ ਦੇ ਓਏ,
ਮੇਰੀ ਗੱਲ ਸੁਣ ਵੀਰੇ,
ਨਾ ਨਾ ਜੀ,
ਨੰਬਰ ਦੇ ਓਏ, ਨੰਬਰ ਦੇ, ਨੰਬਰ ਦੇ, ਉਰੇ ਨੰਬਰ ਦੇ ਤੂੰ ਸਰਪੰਚ ਦਾ ਨੰਬਰ ਦੇ।
ਪਰੇ ਹੋ ਖੜ ਜਾ ਵੀਰੇ ਤੂੰ। ਹਾਂ ਵੀਰੇ,
ਨੰਬਰ ਹੈ ਹੀ ਨਹੀਂ ਗਾ ਜੀ, ਹੈ ਨਹੀਂ ਨੰਬਰ। ਮੈਂ ਕਿਹਾ
ਤੁਹਾਡੇ ਤੁਹਾਡੇ ਕੋਲ ਨੰਬਰ ਹੈ ਨਹੀਂ?
ਤੇ ਊਂ ਕੀ ਲੈਣਾ ਸੀ, ਕਿਹੜਾ ਕੰਮ?
ਜਦ ਤੂੰ ਮੇਰੀ ਮੋਟਰ ਤੇ ਕਿਵੇਂ ਬੈਠਾ ਤੁਸੀਂ? ਤੂੰ ਲੈਣਾ ਕਿ ਨਹੀਂ?
ਤੇ ਵੀਰੇ ਫਿਰ ਕੋਨੀ ਤੇਰੀ ਮੋਟਰ ਤੇ ਰੁਕ ਗਏ।
ਮੋਟਰ ਤੇ ਹੁਣ ਮੇਰਾ ਦੋ ਵਜੇ ਸਟਾਰਟਰ ਲੈ ਕੇ ਤੁਸੀਂ ਭਰ ਦੋਗੇ?
ਤੇ ਵੀਰੇ ਇੱਥੇ ਮੀਂਹ ਹੁੰਦਾ ਤਾਂ ਰੁਕੇ ਅਸੀਂ।
ਮੀਂਹ ਉਹਦਾ ਤੁਹਾਡੀ ਗੱਡੀ 'ਚ ਕਿਹੜਾ ਮੀਂਹ ਪੈਂਦਾ ਜੀ, ਦੱਸੋ ਮੈਨੂੰ।
ਮੀਂਹ ਕੋਨੀ ਵੀਰੇ।
ਐਡੀ ਮਹਿੰਗੀ ਤੁਸੀਂ ਗੱਡੀ ਲਈ ਫਿਰਦੇ ਹੋ, ਉੱਥੇ ਹੀਟ ਛੱਡੋ, ਉੱਥੇ ਬਹਿ ਜਾਓ।
ਵੀਰੇ ਤੈਨੂੰ ਕੀ, ਅਸੀਂ ਰੁਕਾਂਗੇ।
ਤੇ ਕਿਉਂ ਮੇਰੀ ਮੋਟਰ ਤੇ ਜ਼ਰੂਰ ਰੋਕੋਗੇ ਫਿਰ?
ਹੁਸਨ ਬਾਜ਼ਾਰਾਂ ਵਿੱਚੋਂ ਆ ਮਿਲਦਾ, ਜੇਬ ਵਿੱਚ ਸਿਰਫ ਪੈਸਾ ਹੋਣਾ ਚਾਹੀਦਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਬਾਈ ਨੂੰ ਪੁੱਛਦੇ ਆ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਆ ਬਾਈ, ਵਧੀਆ।
ਬਾਈ ਜੀ, ਕੀ ਗੱਲ ਹੋ ਗਈ, ਇੰਨਾ ਗੁੱਸੇ 'ਚ ਕਾਹਤੋਂ ਆ?
ਬਾਈ ਯਾਰ ਗੁੱਸੇ 'ਚ ਹੋਣੀ ਆ, ਸਾਡਾ ਨਾ ਦੋ ਤਿੰਨ ਵਾਰੀ ਸਟਾਰਟਰ ਲੈ ਗਿਆ।
ਹੂੰ
ਹੁਣ ਇਹ ਜਿੰਦਾ ਭੰਨ ਕੇ ਅੰਦਰ ਬੈਠੇ ਆ, ਇਹਨਾਂ ਦਾ ਕੀ ਮਤਲਬ ਸਾਡੀ ਮੋਟਰ 'ਚ ਅੰਦਰ ਬੈਠਣ ਦਾ ਯਾਰ?
ਨਹੀਂ, ਮੋਟਰ ਤੇ ਇਹ ਇਹ ਕੀ ਲੱਗਦਾ ਤੇਰਾ ਰਿਸ਼ਤੇਦਾਰ ਆ ਤੇਰੇ?
ਮੈਨੂੰ ਕੀ ਪਤਾ ਕੌਣ ਹੈ ਇਹ। ਉਹ ਤੋਂ ਗੱਡੀ ਖੜੀ ਆ, ਕਹਿੰਦਾ ਮੈਂ ਜਦੋਂ ਇੱਥੇ ਆਇਆ, ਮੈਂ ਕਿਹਾ ਯਾਰ ਗੱਡੀ ਕਿਹਦੀ ਖੜੀ ਆ?
ਹਾਂ
ਮੈਂ ਇੱਥੇ ਆਇਆ ਤਾਂ ਜਦੋਂ ਇਹ ਅੰਦਰ ਬੈਠੇ, ਜਿੰਦ ਤੇ ਜਿੰਦਾ ਭੰਨਿਆ ਵਾ ਸਾਡਾ ਦਾ।
ਹਾਂ ਅੱਛਾ, ਇਹਨਾਂ ਨੇ ਜਿੰਦਾ ਤੁਹਾਡਾ ਭੰਨਤਾ?
ਹਾਂ, ਜਿੰਦਾ ਭੰਨ ਦੋ ਤਿੰਨ ਰੀ ਤੋਂ ਪਹਿਲਾਂ ਭੰਨਿਆ ਗਿਆ।
ਹਾਂ, ਰਿਸ਼ਤੇਦਾਰ ਦੋਸਤ ਕੋਈ ਨਹੀਂ ਤੇਰੇ ਤੁਹਾਡੇ?
ਹੁਣ ਮੈਨੂੰ ਤਾਂ ਇਹੀ ਆ ਵੀ ਇਹੀ ਆ। ਨਾ ਨਾ ਨਾ, ਕੋਈ ਨਹੀਂ,
ਅੱਛਾ ਬਈ, ਅਹ, ਕਿਹੜਾ ਪਿੰਡ ਆ ਤੁਹਾਡਾ?
ਆਹ ਨਾਲਲਾ ਪਿੰਡ ਹੀ ਹੈ ਜੀ ਸਾਡਾ।
ਨਾਲਲਾ ਪਿੰਡ ਕਿਹੜਾ ਪਿੰਡ? ਪਿੰਡ ਦਾ ਨਾਂ ਵੀ ਹੋਊ ਕੁਛ?
ਨਹੀਂ, ਇੰਨਾ ਨਹੀਂ ਪਤਾ ਜੀ, ਇੱਥੇ ਆ ਨੇੜੇ ਹੀ ਹੈਗਾ ਜੀ।
ਲੈ, ਨੇੜੇ ਹੀ ਹੈ
ਹਾਂਜੀ
ਝੂਠ ਮਾਰੀ ਜਾਂਦਾ ਯਾਰ ਇਹ।
ਤੇਰੇ ਪਿੰਡ ਦੇ ਨੇੜੇ ਹੈ ਕੋਈ ਰਹਿੰਦਾ ਤੈਨੂੰ ਲੱਗ- ਕਦੇ ਲੰਘਿਆ ਹੋਇਆ ਤੇਰੇ ਪਿੰਡ ਵਿੱਚ?
ਕਿ ਮੈਨੂੰ ਪ- ਪਤਾ ਹੀ ਨਹੀਂ ਬਈ ਯਾਰ ਕੌਣ ਆ ਕੌਣ ਨਹੀਂ। ਇਹ ਤਾਂ ਮੈਨੂੰ ਪਹਿਲਾਂ ਤਾਂ ਕਹੀ ਗਿਆ ਸਾਡਾ ਪਿੰਡ ਬਾਹਲੀ ਦੂਰ ਕਰਕੇ ਹੀ ਧੁੰਦ ਕਰਕੇ ਰੁਕ ਗਏ ਇੱਥੇ ਬਈ।
ਹੂੰ
ਠੀਕ ਆ, ਉਹ ਕਹਿੰਦਾ ਮੇਰੀ ਘਰ ਵਾਲੀ ਆ। ਮੈਨੂੰ ਤਾਂ ਇਹ- ਇਹਦੀ ਉਮਰ ਤੇ ਉਹਦੀ ਉਮਰ ਦਾ ਫਰਕ ਹੀ ਬੜਾ ਲੱਗੀ ਜਾਂਦਾ।
ਅੱਛਾ ਬਈ, ਕਿ ਅ, ਗੱਡੀ ਤੇ ਆਏ ਹੋ?
ਹਾਂ, ਗੱਡੀ ਤੇ ਹੈ ਜੀ।
ਅੱਛਾ, ਇੱਥੇ ਇਹ ਮੋਟਰ ਤੁਹਾਡੀ ਆਪਦੀ ਆ?
ਨਹੀਂ, ਆ ਸਾਡੀ ਤਾਂ ਹੈ ਨਹੀਂ ਜੀ ਸਾਨੂੰ।
ਇਹਦੀ ਮੋਟਰ ਤੇ ਤੇ ਰਿਸ਼ਤੇਦਾਰ ਆ ਤੁਹਾਡੇ?
ਨਾ, ਰਿਸ਼ਤੇਦਾਰ ਨਹੀਂ, ਨਹੀਂ ਜਾਂਦੇ।
ਜਾਣਦਾ ਇਹਨੂੰ ਤੂੰ? ਫਿਰ ਮੋਟਰ ਦੇ ਅੰਦਰ ਅੰਦਰ ਆ ਕੇ ਕਿਵੇਂ ਬੈਠਾ ਤੂੰ?
ਵੀ ਆਪਾਂ ਵੈਸੇ ਖੜ੍ਹ ਹੀ ਜਾਂਦੇ, ਐਡੀ ਕਿੱਡੀ ਗੱਲ ਹੈ ਜੀ ਕੋਈ, ਫੇਰ ਕਿੱਡੀ ਖਾਸ ਗੱਲ ਹੈ, ਆਪਾਂ ਖੜ੍ਹ ਹੀ ਜਾਂਦੇ ਹਾਂ ਜੀ।
ਨਹੀਂ, ਅੱਛਾ, ਇੰਨਾ ਇੰਨਾ ਵੱਡਾ ਸ਼ਹਿਰ ਪਿਆ, ਐਡਾ ਵੱਡਾ ਪਿੰਡ ਪਿਆ, ਤੇ ਪਿੰਡ ਜਾ ਵੜਦਾ।
ਹਾਂ, ਪਿੰਡ ਜੀ ਹੁਣ ਦੂਰ ਵਾਲੀ ਸੀਗਾ ਤਾਂ ਕਰਕੇ ਜੀ।
ਕੀ ਲੱਗਦਾ ਤੇਰਾ ਇਹ? ਕੀ ਲੱਗਦੀ ਹੈ ਤੇਰੀ ਇਹ?
ਇਹ ਮੇਰੇ ਘਰ ਵਾਲੀ ਜੀ।
ਘਰ ਵਾਲੀ ਆ ਤੂੰ ਇਹਦੀ?
ਹਾਂਜੀ।
ਘਰ ਵਾਲੀ ਇਹਦੀ?
ਬਾਈ ਮੈਨੂੰ ਕੀ ਪਤਾ ਲੱਗਦਾ ਹੁਣ ਇਹਦੀ ਘਰ ਵਾਲੀ ਦੀ ਉਮਰ ਕੀ ਆ।
ਘਰ ਵਾਲੀ ਆ?
ਹਾਂਜੀ, ਘਰ ਵਾਲੀ ਆ।
ਲਿਆ ਤੇ ਗੱਲ ਕਰਵਾ, ਕਿਹਦੇ ਨਾਲ ਗੱਲ ਕਰਵਾਏਗਾ?
ਅਸ ਘਰੇ ਤਾਂ ਕੋਈ ਹੈ ਹੀ ਨਹੀਂ, ਗੱਲ ਕਿਹਦੇ ਨਾਲ ਕਰਾਉਣੀ ਸੀ?
ਤੇ ਸਰਪੰਚ ਨੂੰ ਲਾ ਉਹਨੂੰ ਕਹ ਨੂੰ ਪਿੰਡ ਨੂੰ
ਹੈਂ? ਸਰਪੰਚ ਨੂੰ, ਸਰ ਸਰਪੰਚ ਦਾ ਨੰਬਰ ਲਿਆ ਦੇ।
ਹੈ ਨਹੀਂ ਨੰਬਰ ਜੀ ਮੇਰੇ ਕੋਲੇ, ਹੈ ਨਹੀਂ ਗਾ ਜੀ।
ਹੈਂ? ਨੰਬਰ ਵੀ ਹੈ ਨਹੀਂ ਇਹਦੇ।
ਆਹਾਂ,
ਸਰਪੰਚ ਪਿੰਡ ਕਿਹੜਾ ਤੇਰਾ? ਪਿੰਡ ਦੱਸ ਓਏ।
ਪਿੰਡਾਂ ਨਾਲ ਲਈ ਪਿੰਡ ਹੋਰ ਕਿਹੜਾ?
ਤੂੰ ਦੱਸ ਨਾਲ ਦਾ ਕਿਹੜਾ ਹੁਣ ਸਾਡੇ ਪਿੰਡ ਦੇ ਨਾਲ ਤਾਂ ਤਿੰਨ
ਪਿ-
ਇਹ ਇਹ ਤੇਰੀ ਘਰ ਵਾਲੀ ਆ?
ਚਾਰ ਪਿੰਡ ਆ, ਦੱਸ ਕਿੱਧਰ ਆ?
ਹਾਂ, ਘਰ ਵਾਲੀ ਜੀ ਮੇਰੀ।
ਤੇਰੀ ਉਮਰ ਤਾਂ ਬਾਹਲੀ ਛੋਟੀ ਲੱਗਦੀ ਆ ਕੁੜੀ।
ਨਹੀਂ ਵੀਰੇ, ਮੇਰੇ ਘਰ ਵਾਲੇ ਆ।
ਕਿੰਨੀ ਉਮਰ ਆ ਤੇਰੀ?
ਮੇਰੀ ਹੈਗੀ ਆ ਪੰਦਰਾਂ ਸਾਲਾਂ ਦੀ।
ਤੇ ਤੇਰੀ ਉਮਰ ਕਿੰਨੀ ਆ ਓਏ?
ਮੇਰੇ ਤਾਂ ਜੀ ਵੀਹ ਕੁ ਸਾਲ ਦੀ ਆ।
ਵੀਹ ਸਾਲ ਦੀ? ਵੀਹ ਸਾਲ ਦੀ ਉਮਰ ਆ ਇਹਦੀ।
ਵੀਹ ਵੀਹ ਸਾਲ ਦੇ ਨਹੀਂ, ਇਹ ਤਾਂ ਘੱਟੋ ਘੱਟ ਬੱਤੀ ਤੇਤੀ ਸਾਲ ਦਾ ਉਹ, ਅਠਾਰਾਂ ਉੱਨੀ ਸਾਲ ਦੀ ਉਹ ਆ।
ਅੱਛਾ, ਫਿਰ ਇਹ ਵਿਆਹ ਕਿਵੇਂ ਹੋ ਗਿਆ ਫਿਰ ਇਹਨਾਂ ਦਾ?
ਉਹੀ ਤਾਂ ਗੱਲ ਆ, ਬਾਰਾਂ ਤੇਰਾਂ ਸਾਲ ਚੌਦਾਂ ਸਾਲਾਂ ਦਾ ਫਰਕ ਆ ਯਾਰ। ਇਹ ਤਾਂ ਕੋਈ ਊਂ ਲੱਗਦਾ ਜਿਵੇਂ ਕੋਈ ਚੱਕੀ ਚੁੱਕੀ ਰਾਹ ਚੋਂ ਲੱਗਦਾ। ਤੇ ਹੁਣ ਮੇਰੀ ਗੱਲ ਸੁਣ, ਪਹਿਲਾਂ ਸਾਡਾ ਦੋ ਤਿੰਨ ਵਾਰੀ ਜਿੰਦਾ ਭੰਨਿਆ ਗਿਆ ਹਨਾ, ਚੱਲ ਅਸੀਂ ਖੇਤ ਨਹੀਂ ਆਏ, ਪਤਾ ਨਹੀਂ ਸਾਡਾ ਦੋ ਵਜੇ ਸਟਾਰਟਰ ਵੀ ਲਿਆ, ਮੈਂ ਤਾਂ ਹੀ ਇਹਨਾਂ ਨੂੰ ਫੜਿਆ ਨਾ ਵੀ ਸਾ- ਪਹਿਲਾਂ ਸਾਡਾ ਦੋ ਤਿੰਨ ਵਜੇ ਸਟਾਰਟਰ ਲਿਆ ਯਾਰ, ਪੰਦਰਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ।
ਹੂੰ ਹੂੰ ਚੋਰ ਤਾਂ ਨਹੀਂ ਕਿਤੇ? ਹਾਂ ਹਾਂ
ਠੀਕ ਆ, ਹੁਣ ਮੈਂ ਇਹਨੂੰ ਫੜਿਆ, ਫੜ ਕੇ ਮੈਂ ਉਹਨਾਂ ਨੂੰ ਪੁੱਛਿਆ, ਬਾਈ ਮੰਨਦੇ ਨਹੀਂ ਸੀ ਪਹਿਲਾਂ ਇਹ।
ਹਾਂ ਹਾਂ
ਪਰ ਮੁੜ ਕੇ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੈਠੇ ਨੂੰ, ਸਾਨੂੰ ਕਹਿੰਦਾ ਅੱਧਾ ਘੰਟਾ ਹੋ ਗਿਆ ਬੈਠੇ ਨੂੰ। ਮੈਂ ਕਿਹਾ ਤੁਸੀਂ ਜਿੰਦਾ ਕਿਹਨੂੰ ਪੁੱਛ ਕੇ ਭੰਨਿਆ?
ਹਾਂ
ਜੇ ਇੱਥੇ ਚਾਬੀ ਪਈ ਹੋ ਫਿਰ ਤਾਂ ਮੰਨੀ ਗੱਲ ਹੈ ਨਾ, ਤੁਸੀਂ ਸਾਡਾ ਜਿੰਦਾ ਕਿਉਂ ਪੁੱਛ ਸਾ- ਤੁਸੀਂ ਕੋਈ ਸਾਨੂੰ ਜਾਣਦੇ ਆ ਜਾਂ ਅਸੀਂ ਤੁਹਾਨੂੰ ਜਾਣਦੇ ਆ?
ਹਾਂ ਹੂੰ
ਮੈਂ ਕਿਹਾ ਤੂੰ ਜਿ- ਜਿੰਦਾ ਕਿਉਂ ਭੰਨਿਆ? ਕਹਿੰਦਾ ਬਾਈ ਸਾਨੂੰ ਠੰਡ ਲੱਗਦੀ, ਤੂੰ ਗੱਡੀ 'ਚ ਹੀਟਰ ਛੱਡ ਕੇ ਬਹਿ ਜਾਓ ਯਾਰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਬਾਈ ਦੀ ਮੋਟਰ ਆ ਇਹ, ਠੀਕ ਹੈ। ਠੰਡ ਦਾ ਟਾਈਮ ਆ, ਧੁੰਦ ਪੈਂਦੀ ਆ, ਬੁਰਾ ਹਾਲ ਆ, ਇੱਥੇ ਬੰਦੇ ਤੋਂ ਖੜਿਆ ਨਹੀਂ ਜਾਂਦਾ, ਠੀਕ ਹੈ। ਦੋਸਤੋ, ਇਹ ਗੱਡੀ ਤੇ ਆਉਂਦੇ ਆ ਦੋਨੇ ਜਣੇ, ਇਹ ਆਪਦੇ ਆਪ ਨੂੰ ਇਹ ਦੱਸ ਰਿਹਾ ਵੀ ਮੈਂ ਨਾਲ ਦੇ ਪਿੰਡ ਦਾ ਤੇ ਇਹ ਮੇਰੀ ਘਰ ਵਾਲੀ ਆ, ਠੀਕ ਹੈ। ਇਹਦੀ ਅਠਾਰਾਂ ਉੱਨੀ ਸਾਲ ਦੀ ਉਮਰ ਆ ਤੇ ਇਹਦੀ ਘੱਟੋ ਘੱਟ ਪੈਂਤੀ ਚਾਲੀ ਸਾਲ ਦੀ ਉਮਰ ਆ। ਤੁਸੀਂ ਦੱਸ ਸਕਦੇ ਹੋ ਵੀ ਇਹ ਲੱਗਦੇ ਤੁਹਾਨੂੰ ਕੈਮਰੇ ਦੇ, ਤੁਸੀਂ ਦੱਸੋ ਵੀ ਇਹ ਲੱਗਦੇ ਘਰ ਵਾਲੀ ਤੇ ਘਰ ਵਾਲਾ? ਫਿਰ ਇਹਦੇ ਸਰਪੰਚ ਨੂੰ ਫੋਨ ਲਾਉਣ ਨੂੰ ਕਹਿੰਦੇ ਆ ਤੇ ਕਹਿੰਦਾ ਵੀ ਸਰਪੰਚ ਦਾ ਨੰਬਰ ਹੈ ਨਹੀਂ ਮੇਰੇ ਕੋਲ, ਮੇਰਾ ਪਿੰਡ ਨੇੜੇ ਹੀ ਆ। ਵੀ ਦੱਸ, ਇਹ ਕਹਿੰਦਾ ਮੈਂ ਮੈਂ ਇਹਨੂੰ ਜਾਣਦਾ ਹੀ ਨਹੀਂ। ਨੇੜੇ ਪਿੰਡਾਂ ਦਾ ਆਪਾਂ ਨੂੰ ਕਿਹੜਾ ਨਹੀਂ ਪਤਾ ਹੁੰਦਾ? ਪਤਾ ਹੀ ਹੁੰਦਾ ਵੀ ਆਹ ਇਹ ਪਿੰਡ ਦਾ, ਇਹ ਉਹ ਪਿੰਡ ਦਾ, ਤੇ ਇਹ ਬੰਦਾ ਸਹੀ ਹੈ ਕਿ ਗਲਤ ਆ। ਮੋਟਰ ਤੇ ਇਹਨਾਂ ਦੇ ਬੈਠਣ ਦਾ ਕੀ ਹੱਕ ਆ? ਇਹਦੇ ਬੰਦੇ ਦੇ ਘਰ, ਇਹ- ਇਹਦੇ ਮੋਟਰ ਦੇ ਉੱਤੇ ਪਹਿਲਾਂ ਵੀ ਦੋ ਤਿੰਨ ਵਾਰੀ ਚੋਰੀ ਹੋਈ ਆ। ਇਹਦਾ ਹੱਕ ਕੀ ਆ ਵੀ ਮੋਟਰ ਤੇ ਆ ਕੇ ਜਿੰਦਾ ਭੰਨ ਕੇ ਇਹਦੀ ਮੋਟਰ ਦੇ ਅੰਦਰ ਬੈਠੇ ਆ ਦੋਨੇ ਜਣੇ? ਪਰ ਦੋਨੇ ਜਣੇ ਕੀ ਕਰਨ ਆਏ ਆ? ਗੱਡੀ ਤੇ ਆਏ ਆ, ਕੀ ਪਤਾ ਚੋਰੀ ਕਰਨ ਆਏ ਆ, ਕੀ ਪਤਾ ਇਹਨਾਂ ਦੇ ਕੀ ਰਿਲੇਸ਼ਨ ਆ। ਅੱਛਾ ਬਈ, ਤੇਰਾ ਪਿੰਡ ਵੀ ਇੱਕ ਇਹਦੇ ਪਿੰਡ ਦੇ ਨਾਲ ਹੀ ਆ?
ਹਾਂ ਵੀਰੇ, ਮੇਰਾ ਲੱਗ ਹੀ ਆ ਨਾਲ।
ਹਾਂ, ਕਦੋਂ ਵਿਆਹ ਹੋਇਆ ਤੇਰਾ ਇਹਦੇ ਨਾਲ?
ਮੇਰੇ ਵਿਆਹ ਨੂੰ ਹੋ ਗਏ ਤਿੰਨ ਮਹੀਨੇ ਵੀਰੇ।
ਤਿੰਨ ਮਹੀਨੇ ਹੋ ਗਏ?
ਕੋਈ ਤਿੰਨ ਤਿੰਨ ਮਹੀਨੇ ਨਹੀਂ ਹੋਏ ਯਾਰ, ਉਹ ਇਹਦੀ ਸਹੇਲੀ ਸੁਹੇਲੀ ਹੋਊਗੀ, ਠੀਕ ਹੈ।
ਹੈਂ।
ਇਹਦੇ ਕੋਲ ਚਾਰ ਪੈਸੇ ਹੋਣਗੇ,
ਲੈ ਤੇਰਾ ਫੋਨ ਕੱਢ, ਫੋਨ ਕਿਹੜਾ ਤੇਰੇ ਕੋਲ?
ਫੋਨ ਤਾਂ ਹੈ ਹੀ ਨਹੀਂ ਜੀ ਮੇਰੇ ਕੋਲੇ,
ਸਾਰਾ ਕੁਝ ਹੈਗਾ ਇਹਦੇ ਕੋਲ ਯਾਰ।
ਤੇਰੇ ਕੋਲ ਕਿਹੜਾ ਫੋਨ ਆ?
ਮੈਂ ਅਨਪੜ੍ਹ ਹੈਗਾ ਜੀ,
ਹੈ
ਤੇਰੇ ਕੋਲ ਕਿਹੜਾ ਫੋਨ?
ਮੈਨੂੰ ਕੀ ਪਤਾ।
ਮੇਰੇ ਕੋਲ ਵੱਡਾ ਟੱਚ ਜੀ।
ਵਿਖਾ ਕਿਹੜਾ ਫੋਨ ਆ, ਵਿਖਾ ਉਰੇ ਫੜਾ।
ਐਡੀ ਮੇਰੀ ਗੱਲ ਸੁਣ, ਐਡੀ ਗੱਡੀ 'ਚ
ਲੈ ਐਪਲ ਦਾ ਫੋਨ ਲਈ ਫਿਰਦੇ ਆ। ਐਪਲ ਦੇ ਫੋਨ 'ਚ ਨੰਬਰ ਨੰਬਰ ਤਾਂ ਹੋਣਗੇ ਤੁਹਾਡੇ ਰਿਸ਼ਤੇਦਾਰ ਘਰਾਂ ਦੇ, ਤੇਰੇ ਡੈਡੀ ਦਾ ਨੰਬਰ ਹੋਊਗਾ।
ਵੀਰੇ ਨਹੀਂ ਫੋਨ ਤੁਸੀਂ ਵੀਰੇ ਹੈਗੇ ਆ ਸਾਰੇ ਕਾਸਿਆਂ ਦੇ, ਵੀਰੇ ਫੜਾ ਦੋ ਫੋਨ।
ਕਿਉਂ ਫੜਾ ਦੇ ਨੰਬਰ, ਪਾਸਵਰਡ ਦੱਸ ਇਹਦਾ ਕਿੰਨਾ?
ਨਾ ਨਾ ਵੀਰੇ ਨਹੀਂ।
ਲੈ
ਸਹੇਲੀ ਆ ਬਾਈ ਇਹਦੀ ਯਾਰ, ਕੋਈ ਵਿਆਹੀ ਬੂਹੀ ਨਹੀਂ,
ਸਹੇਲੀ ਆ।
ਚੱਲ ਜੇ ਯਾਰ ਆਪਾਂ।
ਐਵੇਂ ਮਰੀ ਜਾਂਦਾ।
ਐ ਕਿ ਚੱਲ ਡਾਂਗ ਪਊ ਤੁਹਾਡੇ।
ਐ ਨਹੀਂ ਮੈਂ ਜਾਣ ਦਿੰਦਾ, ਮੈਂ ਕਿਸੇ ਗੱਲ ਨੂੰ ਜਾਣ ਦਊਂਗਾ?
ਚੱਲ ਤੂੰ ਗੁੱਸੇ ਤੂੰ ਬੋਲ ਹੁਣ ਇਹਨਾਂ ਨੂੰ।
ਮੈਂ ਤੈਨੂੰ ਐ ਨਹੀਂ ਜਾਣ ਜੂਣ ਦਿੰਦਾ। ਤੂੰ ਦੱਸੋ ਕਿਉਂ ਨਾ ਕੀ ਲੈਣਾ ਹੈ ਸਾਡੇ ਤੇ ਮੋਟਰ ਤੇ, ਕੀ ਕਰਨਾ ਆ ਨਾਲ ਦੇ ਪਿੰਡ ਦਾ?
ਉਹ ਬਾਈ ਨਾਲ ਦੇ ਪਿੰਡ ਦੇ ਹੀ ਅਸੀਂ।
ਤੂੰ ਪਿੰਡ ਦਾ ਨਾਂ ਦੱਸ ਕਿਹੜੇ ਦਾ, ਤੂੰ ਸਰਪੰਚ ਨੂੰ ਫੋਨ
ਹਾਂ,
ਤੂੰ ਡਰਦਾ ਇਹ ਤੋਂ?
ਲਾਉਣਾ ਵਾ।
ਤੂੰ
ਨਹੀਂ ਡਰ ਤਾਂ ਆਪਾਂ ਨੂੰ ਕਾਹਦਾ
ਡਰਦੇ
ਹਾਂ ਫਿਰ ਇਹਨੂੰ
ਡਰ ਨੀ-
ਨਹੀਂ ਹੈ?
ਕੁੱਟ,
ਹਾਂ ਡਰ ਨਹੀਂ, ਡਰ ਕੋਈ ਆਪਾਂ
ਨਹੀਂ,
ਫਿਰ ਕੁੱਟ ਉਹਨੂੰ ਤੂੰ।
ਤੋਂ
ਤੂੰ ਮੇਰੀ ਗੱਲ, ਤੂੰ ਨਾ ਦੇ ਨੰਬਰ ਦੇ ਓਏ,
ਮੇਰੀ ਗੱਲ ਸੁਣ ਵੀਰੇ,
ਨਾ ਨਾ
ਨੰਬਰ ਦੇ ਓਏ, ਨੰਬਰ
ਪਰੇ ਪਰੇ ਨਾ
ਪਰੇ ਹੋ ਕੇ ਖੜ
ਦੇ,
ਪਰੇ ਨਾ ਜਾ, ਪਰੇ ਨਾ।
ਜਾ ਵੀਰੇ ਤੂੰ। ਹਾਂ ਹਾਂ
ਨੰਬਰ ਦੇ, ਉਰੇ ਨੰਬਰ ਦੇ, ਤੂੰ ਸਰਪੰਚ ਦਾ ਨੰਬਰ ਦੇ।
ਵੀਰੇ,
ਨੰਬਰ ਹੈ ਹੀ ਨਹੀਂ ਗਾ ਜੀ, ਹੈ ਹੀ ਨਹੀਂ ਨੰਬਰ। ਮੈਂ ਕਿਹਾ
ਤੁਹਾਡੇ ਤੁਹਾਡੇ ਕੋਲ ਨੰਬਰ ਹੈ ਨਹੀਂ?
ਤੂੰ ਕੀ ਲੈਣਾ ਸੀ, ਕਿਹੜਾ ਕੰਮ?
ਜਦ ਤੂੰ ਮੇਰੀ ਮੋਟਰ ਤੇ ਕਿਵੇਂ ਬੈਠਾ ਤੁਸੀਂ, ਤੂੰ ਲੈਣਾ ਕਿ ਨਹੀਂ
ਤੇ ਵੀਰੇ ਫਿਰ ਕੋਨੀ ਤੇਰੀ ਮੋਟਰ ਤੇ ਰੁਕ ਗਏ।
ਮੋਟਰ ਤੇ? ਹੁਣ ਮੇਰਾ ਦੋ ਵਜੇ ਸਟਾਰਟਰ ਲੈ ਕੇ ਤੁਸੀਂ ਭਰ ਦੋਗੇ?
ਤੇ ਵੀਰੇ ਇੱਥੇ ਮੀਂਹ ਆਉਂਦਾ ਤਾਂ ਰੁਕੇ ਅਸੀਂ।
ਮੀਂਹ ਉਹਦਾ ਤੁਹਾਡੀ ਗੱਡੀ 'ਚ ਕਿਹੜਾ ਮੀਂਹ ਪੈਂਦਾ ਸੀ, ਦੱਸੋ ਮੈਨੂੰ।
ਮੀਂਹ ਕੋਨੀ ਵੀਰੇ।
ਐਡੀ ਮਹਿੰਗੀ ਤੁਸੀਂ ਗੱਡੀ ਲਈ ਫਿਰਦੇ ਹੋ, ਉੱਥੇ ਹੀਟ ਛੱਡੋ, ਉੱਥੇ ਬਹਿ ਜਾਓ।
ਵੀਰੇ ਤੈਨੂੰ ਕੀ, ਅਸੀਂ ਰੁਕਾਂਗੇ।
ਤੇ ਕਿਉਂ ਮੇਰੀ ਮੋਟਰ ਤੇ ਜ਼ਰੂਰ ਰੋਕੋਗੇ ਫਿਰ?
ਚੱਲ ਫਿਰ ਕੋਨੀ ਤੇਰੀ ਤੇ ਰੁਕ ਗਏ ਤਾਂ ਕੀ ਸਬੂਤ ਹੈ ਤੇਰੇ ਕੋਲ?
ਤੇ ਫੇਰ ਮੇਰੇ ਗੱਲ ਮੈਂ- ਸਬੂਤ ਖਾਣ ਲੈ, ਸਬੂਤ ਦੱਸ, ਕਹਿੰਦੀ ਸਬੂਤ ਦੱਸ।
ਤੂੰ ਹਾਂ ਹਾਂ ਹਾਂ
ਅੰਦਰ ਬੈਠੇ ਤੁਸੀਂ ਜਿੰਦਾ ਬੰਨ ਕੇ, ਐਦੋਂ ਵੱਡਾ ਕੀ ਸਬੂਤ ਹੋ ਜਾਊਗਾ?
ਵੀਰੇ ਫਿਰ ਤੂੰ ਦੱਸ ਕੀ ਕਰ ਦੇਂਗਾ?
ਕੌਣ ਹੈ?
ਮੈਂ ਤਾਂ ਮੈਂ ਕਰੂੰਗਾ ਜਿਹੜਾ ਕਰਨਾ, ਤੂੰ ਬੋਲੀ ਜਾਨੀ ਹੈ।
ਕੌਣ?
ਮੈਂ ਵੀਰੇ ਥਾਣੇ ਜਾਊਂਗੀ, ਮੈਂ ਕੋ ਮੇਰੇ ਗੱਡੀ ਘੇਰ ਕੇ ਮੇਰੀ ਇੱਜ਼ਤ ਲੁੱਟ ਰਿਹਾ ਸੀ ਇਹ।
ਜਾ ਵੜਾ ਫਿਰ। ਹਾਂ, ਇਹ ਇਹ ਅੰਦਰ ਲੁੱਟਦਾ ਸੀ ਨਾ।
ਦੇਖ ਸਕਦੇ ਹੋ, ਬਹੁਤ ਮਾੜੀ ਗੱਲ ਆ ਬਾਈ ਦੀ ਵੀ ਜਿਹੜਾ ਮੋਟਰ ਤੇ ਆ ਕੇ ਬਹਿ ਗਿਆ, ਠੀਕ ਹੈ। ਅੱਛਾ ਬਾਈ ਹੁਣ
ਹੁਣ ਬਈ ਇਹ ਇਹ ਤਾਂ ਨਹੀਂ ਫੋਨ ਲਾਉਂਦੇ, ਪੁਲਿਸ ਨੂੰ ਮੈਂ ਸੱਦਦਾ। ਇਹ ਕਹਿੰਦੀ ਨਾ ਮੈਂ ਪੁਲਿਸ ਨੂੰ ਐਂ ਕਰ ਦੂੰ, ਉਹ ਕਰ ਦੂੰ, ਪੁਲਿਸ ਨੂੰ ਮੈਂ ਲਾਉਣਾ ਫੋਨ। ਖੜ ਜਾ ਇੱਕ ਮਿੰਟ।
ਵੀਰੇ ਰਹਿਣ ਦੋ ਤੁਸੀਂ, ਚੱਲ ਕਹਿ ਦੇ ਖਾਵੇ।
ਨਹੀਂ ਰਹਿਣ ਤੋਂ ਕਿਉਂ ਤੂੰ ਮੈਨੂੰ ਦੋ- ਡਰਾਵੇ ਦਿੰਨੀ ਆ? ਖੜ ਜਾ ਫਿਰ।
ਬਾਈ ਰਹਿਣ ਰਹਿ ਰਹਿ
ਮੈਂ ਦ- ਦੱਸੋ ਤੁਸੀਂ ਹੈ ਕੌਣ, ਮੈਨੂੰ ਦੱਸੋ।
ਵੀਰੇ ਅਸੀਂ ਨਾ ਮਿਲਣਾ ਸੀ ਤਾਂ ਅਸੀਂ ਰੁਕ ਗਏ ਇੱਥੇ।
ਰਹਿਣ ਰਹਿਣ ਦੇ ਬਾਈ। ਹਾਂ,
ਫਿਰ ਤੁਸੀਂ ਮੈਨੂੰ, ਮੈਂ ਤੁਹਾਨੂੰ ਉਦੋਂ ਦਾ ਭਕਾਈ ਮਾਰੀ ਜਾਂਦਾ, ਤੁਸੀਂ ਮੈਨੂੰ ਉਦੋਂ ਦੱਸ ਦਿਓ ਬਈ। ਮੈਂ ਤਾਂ ਤੁਹਾਨੂੰ ਤਾਂ ਕਹਿੰਦਾ ਮੇਰੇ ਸਟਾਰਟਰ ਲੈ ਗਏ ਸੀ ਦੋ ਵਾਰੀ, ਵੀ ਤੁਸੀਂ ਮੈਨੂੰ ਉਦੋਂ ਦੱਸੋ।
ਤੇ ਵੀਰੇ ਅਸੀਂ ਤਾਂ ਨਹੀਂ ਲਾਏ ਫਿਰ।
ਅਸੀਂ ਤਾਂ ਨਹੀਂ ਲਾਏ ਬਾਈ।
ਲਾਏ ਨਹੀਂ ਗੱਲ, ਤੁਸੀਂ ਮੈਨੂੰ ਉਦੋਂ ਹੀ ਦੱਸ ਦਿਓ ਬਈ ਇਹ ਤਾਂ ਮਿਲਣਾ ਸੀਗਾ। ਤੂੰ ਇਹਦੀ ਸਹੇਲੀ ਆ
ਵੀਰੇ ਫਿਰ ਅਸੀਂ ਮਿਲ,
ਕੀ ਲੱਗਦਾ ਇਹ ਤੇਰਾ?
ਹੈ?
ਮੈਂ ਇਹਦੀ ਸਹੇਲੀ ਹਾਂ ਵੀਰੇ।
ਸਹੇਲੀ ਹੈ ਤੇਰੀ ਇਹ?
ਹਾਂਜੀ, ਇਹ ਮੈਂ ਤੈਨੂੰ ਪੈਸੇ
ਤੇ ਤੂੰ ਮੈਨੂੰ ਉਦੋਂ ਦਾ ਹੀ ਦੱਸ ਦਿਓ, ਤੇ ਇੰਨਾ ਤੁਸੀਂ ਰੌਲਾ ਪਵਾਤਾ।
ਤੂੰ ਪਹਿਲਾਂ ਕਹੀ ਨਾ ਮੇਰੀ ਘਰ ਵਾਲੀ ਆ ਇਹ।
ਉਹਦਾ ਹੀ ਮੈਂ ਵੈਸੇ ਡਰ ਗਿਆ ਸੀਗਾ ਜੀ, ਮੈਂ ਕਿਹਾ ਕਿਤੇ।
ਕੀ ਡਰ ਗਿਆ ਸੀ ਤੂੰ ਓਏ?
ਹਾਂ ਵੈਸੇ ਡਰ- ਮੇਰੀ ਇੰਨੀ ਬੱਤੀ ਕੁ ਸਾਲ ਦੀ ਉਮਰ ਹੈ ਜੀ।
ਕਿੰਨੀ ਸਾਲ ਦੀ ਉਮਰ ਹੈ ਤੇਰੀ?
ਮੈਂ ਤਾਂ ਡਰ ਗਿਆ ਸੀ ਵੈਸੇ, ਮੈਂ ਕਿਹਾ ਐਂ ਸਾਰਿਆਂ ਨੂੰ ਇਕੱਠਾ ਨਾ ਕਰ ਲਏ ਕਿਤੇ ਇੱਥੇ ਖੇਤਾਂ ਨੂੰ।
ਹਾਂ, ਕੀ ਇਕੱਠੇ ਕਰ ਲਏ ਹੁਣ ਤੇ? ਹੁਣ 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 ਵੀ ਕਰ ਸਕਦਾ ਇਹ ਤਾਂ ਇਕੱਠਾ।
ਉਹ ਸਗਾਂ ਦੀ ਤੁਹਾਡੇ ਬਾਹਲੀਆਂ ਪੈਣੀਆਂ ਸੀ, ਮੈਂ ਤਾਂ ਤਾਂ ਕਰਕੇ ਤੁਸੀਂ ਮੈਨੂੰ ਪਹਿਲਾਂ ਦੰਦ ਦੇ ਭਾਈ ਵੀ ਸਾਡੇ ਕੋਲੇ ਥਾਂ ਨਹੀਂ ਸੀਗਾ, ਮੈਂ ਤਾਂ ਤਾਂ ਰੁਕ ਗਏ ਇੱਥੇ।
ਉਹ
ਤੇ ਮੈਨੂੰ ਕੀ ਲੋੜ ਸੀਗਾ? ਮੈਨੂੰ ਤਾਂ ਕਿਸੇ ਕਿ ਮੇਰੇ ਅੱਗੇ ਸਟਾਰਟਰ ਲੈ ਕੇ ਜਿੰਦਾ ਭੰਨਿਆ ਕਿ ਤਾਂ ਸੀ।
ਕਿ ਪੜ੍ਹਦੀ ਐ ਤੂੰ?
ਹਾਂ ਵੀਰੇ।
ਕੀ ਲੱਗਦਾ ਤੇਰਾ ਇਹ?
ਮੇਰੇ ਵੀ ਐਫ ਆ।
ਤੇ ਇਹਦਾ ਵਿਆਹ ਹੋਇਆ
ਕਿਹਦਾ ਵੀਰੇ? ਹਾਂਜੀ।
ਹੈ?
ਹਾਂਜੀ।
ਇਹਦਾ ਵਿਆਹ ਹੋਇਆ ਹੋਇਆ?
ਹਾਂ।
ਤੇਰਾ ਵਿਆਹ ਹੋਇਆ?
ਨਹੀਂ।
ਤੇ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਵਿਆਹੇ ਵਰੇ ਬੰਦੇ ਨਾਲ ਗੱਲ ਕਰਦੀ ਐ ਤੂੰ?
ਵੀਰੇ, ਸਾਡਾ ਪਿਆਰ ਬਾਹਲੇ ਟਾਈਮ ਦਾ।
ਕੀ ਪਿਆਰ? ਫਿਰ ਵਿਆਹ ਕਰਵਾ ਲੈ ਇਹਦੇ ਨਾਲ।
ਵਿਆਹ ਕਰਵਾਊਂ।
ਮੋਟਰਾਂ ਤੇ ਤੇਰੇ ਮਾਂ ਪਿਓ ਤੇਰੇ ਕੀ ਭੇ- ਸਕੂਲ ਸਕੂਲ ਗਈ ਸੀ ਹੁਣ ਤੂੰ?
ਹਾਂਜੀ।
ਤੇ ਸਕੂਲੋਂ ਫਿਰ ਇਹਦੇ ਨਾਲ ਆ ਗਈ ਹੈ?
ਹਾਂਜੀ।
ਕਿਤਾਬਾਂ ਕਿੱਥੇ ਤੇਰੀਆਂ?
ਗੱਡੀ 'ਚ।
ਗੱਡੀ 'ਚ ਪਈਆਂ ਹੈ। ਤੈਨੂੰ ਸ਼ਰਮ ਨਹੀਂ ਆਉਂਦੀ ਇਹ ਕੁੜੀ ਨੂੰ, ਤੇਰਾ ਵਿਆਹ ਹੋਇਆ ਤੇ ਤੂੰ ਆਪਦੇ ਜਿੱਡੀ ਇਹ ਇਹਦੇ ਜਿੱਡੀ ਤੇਰੀ ਕੁੜੀ ਹੋਊਗੀ, ਜਿਹੜੇ ਹਿਸਾਬ ਦੀ ਤੇਰੀ ਉਮਰ ਆ, ਚਾਲੀ ਸਾਲ ਦੀ ਉਮਰ ਆ, ਠੀਕ ਹੈ?
ਹਾਂ, ਗੱਡੀ ਗੱਡੀ ਪਿਆਰ ਤਾਂ ਪਿਆਰ, ਪਿਆਰ ਤਾਂ ਪਿਆਰ ਹੀ ਹੁੰਦਾ ਜੀ।
ਦੱਸ ਕੀ ਪਿਆਰ ਤੇਰਾ? ਪਿਆਰ ਫਿਰ ਤੂੰ ਇਹਦੇ ਨਾਲ ਵਿਆਹ ਕਰਵਾ ਲੈ, ਫਿਰ ਆਪਦੀ ਘਰ ਵਾਲੀ ਨੂੰ ਕਹਿ ਦੇ ਫੋਨ ਲਾ, ਤੇਰੀ ਘਰ ਵਾਲੀ ਨੂੰ ਲਾ, ਲਾ।
ਨਾ, ਮੇਰੇ ਕੋਲ ਹੈ ਨਹੀਂ ਫੋਨ ਜੀ।
ਤੇ ਇਹਦੀ ਇਹਦੇ ਕੋਲ ਫੋਨ ਹੈਗਾ? ਲਾ ਆਪਦੀ ਘਰ ਵਾਲੀ ਨੂੰ ਫੋਨ ਵੀ ਮੈਂ ਇਹਨੂੰ ਪਿਆਰ
ਇਹਦੇ ਕੋਲ।
ਉਹ ਤੂੰ ਸਾਥੋਂ ਕੀ ਲੈਣਾ ਵੀਰੇ?
ਕਰਦਾ।
ਤੂੰ ਕੀ ਲੈਣਾ ਬਾਈ?
ਤੂੰ ਕੀ ਲੈਣਾ
ਤੂੰ ਕੀ ਲੈਣਾ ਬਾਈ ਸਾਥੋਂ?
ਇਹ ਇਹ ਤਾਂ ਹਜੇ ਵੀ ਨਹੀਂ ਹਟਦੇ ਬੋਲਣੋਂ।
ਲੈਣਾ ਤਾਂ ਫਿਰ ਮੈਂ ਕਰ ਲੈਨੇ ਗੱਲ ਲੈ।
ਵੀਰੇ? ਤੁਸੀਂ ਤੁਹਾਨੂੰ ਤਾਂ ਵੀਰੇ ਕੁਛ ਕਹਿ ਨਹੀਂ ਸੀ, ਇਹਨਾਂ ਨੂੰ ਕਹਿ ਰਹੇ ਆ।
ਨਹੀਂ ਤੇ ਮੈਂ ਮੈਂ ਲਾ ਲੈਣਾ ਫੋਨ।
ਨਹੀਂ ਤੇ ਫਿਰ ਤੁਸੀਂ ਆਪ ਸਮਝੋ ਨਾ, ਮੇਰੀ ਗੱਲ ਸੁਣੋ ਤੁਸੀਂ ਇੱਕ ਮਿੰਟ, ਇਹਦੀ ਗੱਲ ਕਰਦੇ ਆ ਨਾ ਵੀ ਇਹ ਵਿਆਹਿਆ ਵਰਿਆ ਬੰਦਾ, ਤੁਹਾਨੂੰ ਪਤਾ ਵਿਆਹਿਆ ਵਰਿਆ, ਤੁਸੀਂ ਵੀ ਇਹ ਤੋਂ ਪੈਸੇ ਪੂਸੇ ਲੈਂਦੇ ਆ ਕਿ ਤੁਹਾਡਾ ਵੀ ਤੁਸੀਂ ਗਰੀਬ ਹੈ ਜਾਂ ਕਿਵੇਂ ਵੀ ਇੱਕ ਤੁਹਾਡਾ ਪਿਆਰ ਕਾਹਦੇ ਲਈ ਆ?
ਹਾਂ ਵੀਰੇ, ਮੈਂ ਪੈਸੇ ਲੈਣੀ ਹੈ ਤੋਂ।
ਹੈ?
ਪੈਸਿਆਂ ਕਰਕੇ ਆ
ਪੈਸੇ ਲੈਣੇ ਆ।
ਅੱਛਾ, ਪੈਸਿਆਂ ਕਰਕੇ ਆ ਗੱਲ ਬਈ ਵਿੱਚੋਂ ਹੋਰ ਨਿਕਲੀ ਆ।
ਵਿੱਚੋਂ ਗੱਲ ਹਾਂ, ਕੋਈ ਪਿਆਰ
ਜਿਹੜੀ ਇਹ ਕੁੜੀ ਆ ਨਾ, ਇਹ ਤੁਹਾਨੂੰ ਮੈਂ ਦੱਸਦਾ ਹੁੰਨਾ ਵੀ ਪੈਸਿਆਂ ਤੇ ਕੁੜੀਆਂ ਮਿਲ ਜਾਂਦੀਆਂ, ਕੁੜੀਆਂ ਆ ਜਾਂਦੀਆਂ। ਨਹੀਂ ਤਾਂ ਚਾਲੀ ਸਾਲ ਦੀ ਉਮਰ ਆ ਇਹਦੀ ਤੇ ਇਹ ਅਠਾਰਾਂ ਸਾਲ ਦੀ ਕੁੜੀ ਆ, ਤੇ ਇਹਦੇ ਨਾਲ ਕਿਵੇਂ ਆ ਜੂਗੀ? ਕਿਵੇਂ ਆ ਜੂਗੀ? ਨਾ ਤਾਂ ਇਹਦੀ ਸਹੇਲੀ ਆ, ਸਿਰਫ ਪੈਸਿਆਂ ਕਰਕੇ। ਬਈ ਪੈਸਿਆਂ ਤੇ ਲੈ ਆ।
ਹਾਂ ਬਾਈ, ਪੈਸਿਆਂ ਤੇ।
ਤੇ ਫਿਰ ਤੂੰ ਤਾਂ ਕਹੀ ਨਾ ਮੇਰੀ ਸਹੇਲੀ ਆ, ਇਹ ਪਿਆਰ ਆ ਤੇਰਾ ਇਹ।
ਬਾਈ ਮੈਂ ਮੈਂ ਤਾਂ ਡਰ ਗਿਆ ਸੀਗਾ ਜੀ ਸਾਰਾ ਸਾ-
ਕੀ ਡਰ ਗਿਆ ਸੀ ਤੂੰ? ਗੱਪ ਤੇ ਗੱਪ ਮਾਰੀ ਜਾਂਦਾ ਤੂੰ, ਗੱਪ ਤੇ ਗੱਪ ਮਾਰੀ ਜਾਂਦਾ। ਤੇਰਾ ਅਸੀਂ ਕੀ ਯਕੀਨ ਕਰ ਲਈਏ? ਤੂੰ ਸ- ਮੈਨੂੰ ਲੱਗਦਾ ਤੂੰ ਚੋਰ ਹੀ ਹੋਏਗਾ,
ਨਾ ਨਹੀਂ, ਚੋਰ ਨਹੀਂ ਜੀ, ਉਰੇ ਆਪਾਂ ਕਦੇ ਕਰੇ ਨਹੀਂ, ਇਸ ਲਾਈਨ 'ਚ ਨਹੀਂ ਪਏ।
ਸ਼ਕਲੋਂ ਦਾ ਚੋਰ ਲੱਗਦਾ ਤੂੰ।
ਨਹੀਂ, ਸ਼ਕਲੋਂ ਤੁਹਾਨੂੰ ਲੱਗਦਾ ਕੋਈ ਨਹੀਂ ਜੀ, ਮੈਂ ਚੋਰੀ ਨਹੀਂ ਅਸੀਂ ਕਰੀ ਕਦੇ।
ਹੈਂ?
ਮੈਨੂੰ ਤਾਂ ਮੈਂ ਮੈਨੂੰ ਐਂ ਲੱਗਿਆ ਪਹਿਲਾਂ ਮੈਂ ਕਿਤੇ ਗੱਡੀ ਗੁੱਡੀ ਕਿਤੇ ਖੋਹ ਕੇ ਨਾ ਲਿਆਏ ਹੁਣ ਵੀ ਇਹ ਜਿਹੜਾ ਵੀ ਇਹ ਤਾਂ ਮੇਰੇ ਸਾਲੇ ਚੋਰ ਲੱਗਦਾ।
ਹੂੰ ਗੱਡੀ ਤੇਰੀ ਆ ਇਹ?
ਹਾਂ, ਮੇਰੀ ਗੱਡੀ ਹੈ ਜੀ।
ਕਾਗਜ਼ ਤੇਰੇ ਗੱਡੀ 'ਚ ਪਏ ਆ?
ਚੈੱਕ ਕੀਤਾ ਮੈਂ, ਹੈਗੇ
ਹਾਂ ਹਾਂ।
ਹੈਂ?
ਸਹੀ ਹੈ, ਸਹੀ ਹੈ ਗੱਲ।
ਹਾਂ।
ਪਰ ਮੈਨੂੰ ਇਹ ਪਹਿਲਾਂ ਲੱਗਿਆ, ਮੈਂ ਕਿਹਾ ਕਿਤੇ ਗੱਡੀ ਗੁੱਡੀ ਖੋਹ ਕੇ ਨਾ ਲਿਆਉਣ, ਜਿਹੜਾ ਜਿੰਦਾ ਭੰਨ ਕੇ ਅੰਦਰ ਬੈਠਾ ਇੱਥੋਂ ਕਿਤੇ ਚੱਕ ਕੇ ਲੈ ਜਾਣ ਕੁਛ ਨਾ ਤੇ ਗੱਡੀ ਇੱਥੇ ਛੱਡ ਕੇ ਭੱਜ ਜਾਣ।
ਹੂੰ ਹੂੰ
ਜਦੋਂ ਮੈਨੂੰ ਬਾਅਦ ਚ ਪਤਾ ਲੱਗਿਆ, ਜਦੋਂ ਉਹ ਮੈਨੂੰ ਫਿਰ ਮੁੜ ਕੇ ਪਤਾ ਲੱਗਿਆ, ਮੈਂ ਕਿਹਾ ਯਾਰ ਵੀ ਇਹ ਨਾ ਕੋਈ ਬੁਆਏਫ੍ਰੈਂਡ ਆ, ਨਾ ਘਰ ਵਾਲੀ ਆ, ਨਾ ਕੁਛ ਹੋਰ ਆ, ਵੀ ਬੰਦਾ ਕਿਰਾਏ ਤੇ ਲਿਆਇਆ ਹੋਊਗਾ।
ਹੂੰ
ਮੈਂ ਉਹਨੂੰ ਪੁੱਛਿਆ, ਪੁੱਛੀ ਗਿਆ, ਪੁੱਛੀ ਗਿਆ, ਹੁਣ ਇਹ ਮੰਨ ਗਏ ਨਾ।
ਇਹਨੇ ਵੀਰੇ ਰੈਂਟ ਭਰਿਆ ਮੈਨੂੰ, ਰੈਂਟ ਭਰਿਆ ਇਹਨੇ ਵੀਰੇ ਮੈਨੂੰ।
ਹੈਂ? ਕਿੰਨਾ ਕਿਆ ਦਾ ਰੈਂਟ ਭਰਿਆ?
ਇਹਨੇ ਵੀਰੇ ਮੈਨੂੰ ਪੰਜ ਹਜ਼ਾਰ ਦਾ ਰੈਂਟ ਭਰਿਆ ਪੀਜੀ ਦਾ, ਤੇ ਬਾਕੀ ਦੇ ਕੋਲ ਸਮਾਨ ਸੀ ਉਹ ਵੇਚਿਆ ਇਹਨੇ।
ਹੂੰ
ਪੜ੍ਹਾਈ ਪੜੂਈ ਦਾ ਖਰਚਾ ਕਰਦਾ
ਅੱਛਾ, ਪਿਆਰ ਪਿਆਰ ਕਰਦੀ ਤੂੰ ਇਹਨੂੰ?
ਹਾਂ।
ਪਿਆਰ ਕਾਹਦਾ ਕਰਦੀ ਆ ਕੁੜੀਏ ਤੂੰ? ਪੈਸਿਆਂ ਕਰਕੇ ਇਹਦੇ ਨਾਲ ਖੜੀ ਆ।
ਹਾਂਜੀ। ਮੈਂ
ਜਿੱਦੇ ਇਹਦੇ ਕੋਲ ਪੈਸੇ ਖਤਮ ਹੋ ਗਏ, ਉਦੇ ਇਹਨੂੰ ਛੱਡ ਦੇਣਾ ਤੂੰ।
ਨਾ ਨਾ ਵੀਰੇ, ਇਹਦੇ ਕੋਲ ਸਮਾਨ ਹੁੰਦਾ, ਇਹ ਲਾਹ ਲੂ ਲਿਆਉਂਦਾ ਤੇ ਵੇਚ ਦਿੰਦਾ ਲਿਆ ਕੇ।
ਅੱਛਾ, ਤੂੰ ਚੋਰ ਹੈ ਇਹ?
ਹਾਂ ਵੀਰੇ।
ਲੈ
ਮੈਨੂੰ ਲੱਗਦਾ ਮੇਰਾ ਸਟਾਰਟਰ ਵੀ ਤੂੰ ਲਾ ਕੇ ਲੈ ਗਿਆ ਮੇਰੇ ਸਾਲਿਆ, ਦੱਸ ਹੈ।
ਨਾ ਬਾਈ, ਨਾ ਨਾ ਬਾਈ, ਮਿਹਨਤ ਹੈ ਕਿ ਮੈਂ ਨਹੀਂ ਲਾ ਕੇ ਗਿਆ, ਮੈਂ ਨਹੀਂ ਲਾਇਆ ਜੀ।
ਮੈਨੂੰ ਲੱਗਦਾ ਕੋਈ ਹੋਰ ਹੋਊ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕੀ ਕੀ ਨਿਕਲੀ ਜਾਂਦਾ, ਕੀ ਕੀ ਨਿਕਲੀ ਜਾਂਦਾ, ਕੁੜੀ ਕੀ ਕਹੀ ਜਾਂਦੀ, ਮੁੰਡਾ ਕੀ ਕਹੀ ਜਾਂਦਾ।
ਮੈਂ ਨਹੀਂ ਉਹਨੂੰ ਕੁੜੀ ਨੂੰ ਕੋਈ ਤੂੰ ਜਾ, ਇਹਨੂੰ ਨਹੀਂ ਮੈਂ ਛੱਡਦਾ ਫਿਰ।
ਨਹੀਂ ਵੀਰੇ, ਤਾਰਾਂ ਵੀਰੇ ਸਾਨੂੰ ਵੇਚਣੀਆਂ ਨੇ ਕੱਲੀਆਂ ਤਾਰਾਂ ਆਈਆਂ ਤੇ ਹੋਰ ਲੋਹਾ ਜਿਹਾ ਸੀ।
ਮੇਰਾ ਸਟਾਰਟਰ ਵੀ ਇਹ ਲਾ ਕੇ ਲੈ ਕੇ ਗਿਆ ਹੋਊਗਾ।
ਕਿਤੇ ਉਹ ਗੱਲ ਤਾਂ ਨਹੀਂ ਤੁਸੀਂ ਮੋਟਰ ਤੇ ਘੱਟ ਆਉਣੇ, ਦੋ ਵਾਰੀ ਪਹਿਲਾਂ ਸਟਾਰਟਰ ਚੋਰੀ ਹੋ ਗਿਆ, ਤੀਜੀ ਵਾਰੀ ਇਹ ਜਾਣ ਕੇ ਆਇਆ ਫੇਰ।
ਮੈਨੂੰ ਲੱਗਦਾ ਮੈਨੂੰ ਲੱਗਦਾ ਵੀ ਉਹ ਕੁੜੀ ਸੱਚ ਬੋਲਦੀ ਆ ਵੀ ਤਾਰਾਂ ਚੋ ਚੋਰੀ ਕਰਦਾ ਸਟਾਰਟਰ ਆ, ਮੈਨੂੰ ਲੱਗਦਾ ਸਟਾਰਟਰ ਵੀ ਇਹਨੇ ਵੇਚਿਆ।
ਹੂੰ
ਉਹਨੂੰ ਜਾਣ ਦੇ, ਇਹਨੂੰ ਨਹੀਂ ਮੈਂ ਜਾਣ ਦਿੰਦਾ।
ਕੁੜੀਏ ਤੈਨੂੰ ਮਾੜੇ ਇੱਥੇ ਹੋ ਜਾ, ਇੱਥੇ ਹੋ, ਤੈਨੂੰ ਮਾੜਾ ਮੋਟਾ ਸ਼ਰਮ ਹੈਗੀ ਆ? ਮਾਂ ਪਿਓ ਤੇਰਾ ਐਡਾ ਵੱਡਾ ਹੋ ਕੇ, ਤੇਰੇ ਮਾਂ ਪਿਓ ਨੇ ਤੇਰਾ ਵਿਆਹ ਕੀਤਾ, ਤੈਨੂੰ ਪੜ੍ਹਾਇਆ ਲਿਖਾਈ ਜਾਂਦੇ ਆ, ਕੰਮ ਕਰੀ ਜਾਂਦੇ, ਤੂੰ ਇਹੋ ਜਿਹੇ ਮੋਟਰਾਂ ਤੇ ਫਿਰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਵੀਰੇ ਮਰੇ ਵੇ ਆ ਸਾਰੇ, ਕੋਈ ਨਹੀਂ ਜਿਉਂਦਾ।
ਮਰੇ ਪਏ ਅੱਜ ਯਾਰ, ਇਹਨਾਂ ਦਾ ਹੈ ਕੀ ਵਜੂਦ ਹੀ ਹੈ ਨਹੀਂ ਮੈਨੂੰ ਲੱਗਦਾ ਤੁਹਾਡਾ
ਮਾਰ, ਮੈਂ ਤੈਨੂੰ ਗੱਲ ਦੱਸਦਾ, ਜਿਉਂਦਿਆਂ ਨੂੰ ਮਾਰਤਾ ਨੇ
ਹਾਂ ਵੀਰੇ।
ਹੈ।
ਸਾਰੇ ਹੈਣਗੇ। ਫੋਨ ਦੇ ਫੋਨ ਕੱਢ ਲੈ, ਵਿੱਚ ਮਮ ਡੈਡ ਦਾ ਵੀ ਭਰਿਆ ਹੋਊਗਾ, ਭੈਣ ਵੀ ਹੋਊਗੀ, ਭਰਾ ਵੀ ਹੋਊਗਾ।
ਚੰਗਾ ਤੇਰੇ ਕੋਟ ਪਾਇਆ, ਚੰਗੀ ਤੇਰੀ ਚੁੰਨੀ ਬੰਨੀ ਹੋਈ ਹੈ, ਚੰਗਾ ਤੇਰੇ ਕੋਲ ਫੋਨ ਆ, ਚੰਗੇ ਤੇਰੇ ਬੂਟ ਪਾਇਆ, ਚੰਗੀ ਤੇਰੀ ਜੀਨ ਪਾਈ ਹੋਈ ਆ।
ਆ ਬੈਠਾ ਇਹ ਇਹ ਆ ਉਹ ਗੱਡੀ ਗੱਡੀ ਲਈ ਫਿਰਦਾ, ਇਹ ਇਹੀ ਭਰਦਾ ਚੰਗਾ ਕੋਟ ਸਾਰਾ ਕੁਝ, ਤਾਂ ਹੀ ਮਰੇ ਵਿਆ ਉਹ।
ਹਾਂ, ਗੱਡੀ ਵੀ ਮਤਲਬ ਚੋਰੀਆਂ ਨਾਲ ਲਈ ਹੋ ਤੂੰ।
ਨਾ।
ਕੁੜੀਏ ਜਾ ਗੱਡੀ 'ਚ ਬਹਿ ਜਾ ਤੂੰ, ਜਾ ਵੜਾ। ਅੱਛਾ ਬਈ
ਹਾਂ ਵੀ ਹੁਣ ਤੂੰ ਦੱਸ ਕਿਵੇਂ ਕਰਨੀ ਆ? ਤੂੰ ਉਹ ਕਹਿੰਦੀ ਵੀ ਇਹ ਜੇ ਚੋਰ ਚੋਰ ਚੋਰੀਆਂ ਕਰਦਾ, ਮੇਰਾ ਸਟਾਰਟਰ ਦੱਸ ਵੀ ਕਿਵੇਂ ਆ
ਉਧਰ ਨੂੰ ਹੋ ਬਈ ਮਾੜਾ ਤੂੰ ਇੱਧਰ ਆਇਆ ਬਈ, ਵਿਚਾਲੇ ਆਇਆ, ਇੱਥੇ ਆਇਆ।
ਸਟਾਰਟਰ ਬਈ ਮੈਂ
ਅੱਛਾ, ਕਿ ਚੋਰੀ ਕੀਤੀ ਹੈ ਤੂੰ?
ਮੇਰਾ ਮੇਰਾ
ਨਹੀਂ, ਚੋਰੀ ਤਾਂ ਨਹੀਂ ਕੀਤੀ, ਸਟਾਰਟਰ ਕਿਸੇ ਨੇ ਹੋਰ ਲਾ ਲਿਆ ਹੁਣ ਬਈ। ਤੂੰ ਤਾਂ ਮੇਰਾ ਨਾਂ
ਅੱਛਾ, ਤੇਰੀ ਇਹ ਸਹੇਲੀ ਆ, ਇਹ ਸਹੇ ਨਹੀਂ, ਇਹ
ਉਹ ਉਹ ਤੇਰੀ ਤੇਰੀ ਸਹੇਲੀ ਕਹੀ ਜਾਂਦੀ ਆ।
ਮੇਰਾ ਨਾਂ ਲਈ ਜਾਂਦਾ।
ਤੇਰੀ ਸਹੇਲੀ ਆ, ਇਹ ਸਹੇਲੀ ਤੂੰ ਕਿਵੇਂ ਬਣਾ ਲਈ?
ਵੈਸੇ ਆਏ ਮੁੜ ਕੇ
ਵਿਆਹ ਤੋਂ ਬਾਅਦ ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਸਹੇਲੀ ਆ,
ਪਿਆਰ ਤਾਂ ਪਿਆਰ ਹੀ ਹੁੰਦਾ ਬਾਈ ਯਾਰ, ਫੇਰ ਕਿੱਡੀ ਗੱਲ।
ਪਿਆਰ ਫਿਰ ਤੂੰ ਵਿਆਹ ਕਰਵਾ ਲੈ ਇਹਦੇ ਨਾਲ।
ਵਿਆਹ ਹੁਣ ਮੇਰਾ ਹੋਇਆ ਜੀ, ਹੁਣ ਮੰਨ ਸਾ
ਹੁਣ ਤੂੰ ਇਹਦੀ ਮੋਟਰ ਤੇ ਆਏਗਾ?
ਕਿੰਨੇ ਜ ਕਿੰਨੇ ਜਵਾਕ ਆ ਤੇਰੇ? ਕਿੰਨੇ ਜਵਾਕ ਆ?
ਅਸੀਂ ਦੋ ਆਈ, ਅਸੀਂ ਛੱਡ ਨਹੀਂ ਸਕਦੇ ਇੱਕ ਦੂਜੇ ਨੂੰ।
ਕੀ ਹੈ ਤੇਰੇ? ਕੀ ਆ, ਮੁੰਡਾ ਵੀ ਕੁੜੀ ਵੀ ਆ?
ਹਾਂ
ਤੇ ਕੱਲ ਨੂੰ ਤੇਰੀ ਕੁੜੀ ਜੇ ਤੇਰੀ ਕਿਸੇ ਹੋਰ ਨਾਲ ਅਠਾਰਾਂ ਸਤਾ- ਸਾਲ ਦੀ ਹੋ ਕੇ ਚਾਲੀ ਪੰਤਾਲੀ ਸਾਲ ਦੇ ਮੁੰਡੇ ਨਾਲ ਇਸ਼ਕ ਲੜਾਵੇ, ਤੈਨੂੰ ਆਪ ਨੂੰ ਸ਼ਰਮ ਆਊਗੀ?
ਹਾਂ, ਉਹ ਤਾਂ ਹੈਗੇ। ਠੀਕ ਹੈ ਜੀ,
ਫੇਰ ਤਾਂ ਤੈਨੂੰ ਹੁਣ ਨਹੀਂ ਸ਼ਰਮ ਆਉਂਦੀ, ਉਹ ਤੇਰੀ ਧੀਆਂ ਵਰਗੀ ਆ।
ਉਹ ਤਾਂ ਠੀਕ ਹੈ, ਮੈਂ ਪੈਸੇ ਹੀ ਭਰਦਾ ਜੀ ਪੈਸੇ।
ਪੈਸੇ ਤਾਂ ਭਰਦਾ ਆ ਮੈਂ ਮੰਨਦਾ, ਪਰ ਧੀ ਬਣਾ ਕੇ ਭਰਦਾ ਨਾ, ਸਹੇਲੀ ਬਣਾ ਕੇ ਕਿਉਂ ਭਰਦਾ? ਉਹਦੀ ਵੀ ਇੱਜ਼ਤ ਰਹਿ ਜੇ।
ਉਹ ਤਾਂ ਠੀਕ ਹੈ ਜੀ, ਹੁਣ ਮੰਨ ਲਾ ਵੀ ਕਿਸੇ ਨੂੰ
ਬਥੇਰੇ ਲੋਕ ਦਾਨੀ ਬੈਠੇ ਆ, ਜੇ ਕਿਸੇ ਨੇ ਗਰੀਬ ਆ ਚੱਲ ਉਹ ਠੀਕ ਆ, ਧੀ ਬਣਾ ਕੇ ਭਰਦੇ।
ਮੈਨੂੰ ਐ ਵੀ ਕਿਸੇ ਨੂੰ ਪਤਾ ਨਾ ਲੱਗ ਜੇ।
ਕਾਹਦਾ ਪਤਾ ਲੱਗ ਜੂ? ਧੀ ਬਣਾ ਕੇ ਭਰਦੇ ਨਾ, ਕਿਵੇਂ ਜਿਹਨੂੰ ਭਲਾ ਸ਼ਰੇਆਮ ਦੱਸ, ਘਰੇ ਦੱਸ ਦੇ ਵੀ ਮੇਰੀ ਧੀ ਬਣਾਈ ਆ।
ਹੁਣ ਮੈਨੂੰ ਇਹ ਦੱਸ ਯਾਰ, ਤੂੰ ਮੋਟਰ ਤੇ ਆਇਆ, ਚੋਰੀ ਕਰਨ ਤਾਂ ਨਹੀਂ ਆਇਆ ਸੀ?
ਨਹੀਂ ਚੋਰੀ ਕਰਨ ਬਈ।
ਆਦੀ ਸਹੇਲੀ ਨੂੰ ਮਿਲਣ ਆਇਆ ਸੀ ਤੇ ਹੋਟਲ ਦੇ ਰੂਮ ਰਾਮ ਲੈ ਲੈ ਕੋਈ ਇੱਥੇ ਤੁਸੀਂ ਜ਼ਿੰਦਗੀ ਆਦੀ ਕੁੜੀ ਦੀ ਵੀ
ਹਾਂਜੀ। ਹੋਟਲ
ਜੇ ਵੀ ਉਹਦੀ ਪੀਜੀ ਦੇ ਪੈਸੇ ਭਰਦਾ, ਉੱਥੇ ਜਾ ਵੜਿਆ ਕਰ।
ਖਰਾਬ ਕਰਨੀ ਹੈ। ਹਾਂ, ਲੋਟ ਨਹੀਂ ਆਉਂਦਾ ਤੈਨੂੰ ਇਹ ਵਧੀਆ ਇੱਥੋਂ ਸਟਾਰਟਰ ਲਾ ਕੇ ਲੈ ਜਾਣ ਨਾਲ ਦਿਹਾੜੀ ਬਣ ਜਾਂਦੀ ਹੈ ਤੁਹਾਡੀ।
ਉੱਥੇ ਲੋਟ ਨਹੀਂ, ਉੱਥੇ ਉੱਥੇ ਜਮੇ ਨੇ। ਹਾਂ,
ਤੁਸੀਂ ਆਹੀ ਕੰਮ ਕਰਨ ਆਏ ਸੀ ਮੈਨੂੰ ਪਤਾ, ਪਰ ਹੁਣ ਤੈਨੂੰ ਇਹਨੇ ਛੱਡਤਾ, ਵਾਰਨਿੰਗ ਹੈ ਇਹਦੀ, ਠੀਕ ਹੈ?
ਗਾਂਹ ਨੂੰ ਮੇਰਾ ਜਿੰਦਾ ਨਾ ਭੰਨਿਆ ਜਾਵੇ, ਤੇ ਜੇ ਮੈਂ ਇੱਥੇ ਵੇਖ ਲਿਆ ਬਈ, ਮੈਂ ਪੁਲਿਸ ਨੂੰ ਫੜਾਊਂਗਾ ਉਹਨਾਂ ਨੂੰ।
ਹਾਂ, ਆਪਦਾ ਉਹ ਗੱਡੀ 'ਚ ਬਹਿ ਜਾ ਤੇ ਲੈ ਜਾ ਆਪਦੀ ਗੱਡੀ, ਤੇ
ਮੈਂ
ਗਾਂਹ ਨੂੰ ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ
ਗਾਂਹ ਨੂੰ ਜੇ ਤੂੰ ਇੱਥੇ ਆ ਗਿਆ ਤੇ ਦਿਸ ਗਿਆ ਇਹਨੂੰ ਤੇ ਤੇਰੇ ਪੈਣਗੀਆਂ।
ਮੇਰਾ
ਨਹੀਂ ਜੀ, ਗਲਤੀ
ਜਾ ਭੱਜ ਭੱਜ,
ਜਿੰਦਾ ਨਾ ਭੰਨਿਆ ਜਾਵੇ ਬਸ, ਮੈਂ ਤੇ
ਗਲਤੀ ਹੋ ਗਈ।
ਚੱਲ ਚੱਲ ਆਇਆ ਬਈ।
ਗਾਂਹ ਨੂੰ ਫੜ ਲਿਆ।
ਬਈ ਕੀ ਕਹਿਣਾ ਚਾਹਣਾ ਇਹੋ ਜਿਹੇ ਲੋਕਾਂ ਬਾਰੇ, ਕੀ ਕਹਿਣਾ ਚਾਹਣਾ ਵੀ ਜਿਹੜੇ ਆਪਦੀ ਆਪਦੀ ਬਣਾ ਕੇ ਮੋਟਰ ਖੜ ਗਏ ਇੱਥੇ ਯਾਰ?
ਬਾਈ ਯਾਰ ਮੈਂ ਇੱਕ ਗੱਲ ਕਹਿਣਾ, ਜੇ ਇਹ ਬੰਦਾ ਹੁਣ ਚਾਲੀ ਬਿਆਲੀ ਸਾਲ ਦਾ, ਉਹ ਅਠਾਰਾਂ ਸਾਲ ਦੀ ਆ, ਠੀਕ ਆ, ਅਠਾਰਾਂ ਸਾਲ ਦੀ ਆ, ਜੇ ਇਹਦਾ ਹੁਣ ਟਾਈਮ ਨਾਲ ਵਿਆਹ ਹੋਵੇ, ਘੱਟੋ ਘੱਟ ਇਹਦੀ ਕੁੜੀ ਬਾਰਾਂ ਤੇਰਾਂ ਸਾਲਾਂ ਦੀ ਹੋਊਗੀ ਜੇ ਵੱਡੀ ਹੋਈ ਤਾਂ ਨਾ, ਇਹਦੀ ਧੀ ਵਰਗੀ ਆ।
ਕਿੰਨੇ ਪੜ੍ਹਦੇ ਆ ਬਈ? ਹੂੰ
ਜੇ ਇਹਨੇ ਹ- ਮ- ਮਦਦ ਹੀ ਕਰਨੀ ਆ ਉਹਦੀ ਤੇ ਧੀ ਬਣਾ ਕੇ ਕਰਦੀ ਯਾਰ, ਸਹੇਲੀ ਬਣਾ ਕੇ ਜ਼ਰੂਰ ਕਰਨੀ ਆ।
ਹਾਂ ਹਾਂ,
ਫਿਰ ਉਹਦੀ ਕੁੜੀ ਦੀ ਵੀ ਗਲਤੀ ਆ, ਉਹਨੂੰ ਸਿੱਧਾ ਕਹਿ ਦਿੰਦੀ ਭਾਈ ਵੀ ਮੈਂ ਬਾ ਉਹੀ ਤਾਂ ਗੱਲ ਆ, ਇਹਨੂੰ ਸਵਾਦ ਆ, ਉਹਦੀ ਮਜਬੂਰੀ ਆ।
ਸਿਰਫ ਸਵਾਦ ਆ ਬਈ, ਸਵਾਦ ਦੇ ਪੱਕੇ। ਉਹਦੀ ਮਜਬੂਰੀ ਇਹ ਆ ਵੀ ਮੇਰੇ ਮਾਂ ਪਿਓ ਹੈ ਨਹੀਂ ਪੈਸੇ।
ਹਾਂ, ਮਾਂ ਪਿਓ ਹੈ ਨਹੀਂ ਵੀ ਉਹਨੂੰ ਪੈ- ਉਹਨੂੰ ਆਇਆ ਵੀ ਮੈਂ ਪੜ੍ਹ ਲਾਂ, ਵੀ ਮੇਰੀ ਪੀਜੀ ਦਾ ਖਰਚਾ ਵੀ, ਮੇਰੀ ਪੜ੍ਹਾਈ ਦਾ ਖਰਚਾ, ਮੇਰੇ ਰਹਿਣ ਸਹਿਣ ਦਾ ਖਰਚਾ ਕਰੀ ਜਾਂਦਾ, ਵੀ ਉਹਨੂੰ ਇੰਨਾ ਕਾ ਵੀ ਕੱਲ ਨੂੰ ਵਿਚਾਰੀ ਪੜ੍ਹਦੀ ਪੜ੍ਹਦੀ ਨਾਲ ਉਹ ਕਿਸੇ ਕੰਮ ਕਰੂਗੀ, ਉਹ ਤੋਂ ਖਰਚਾ ਨਹੀਂ ਚੱਕਿਆ ਜਾਣਾ, ਨਾ ਉਹ ਤੋਂ ਪੜ੍ਹਾਈ ਹੋਵੇ, ਨਾ ਉਹ ਤੋਂ ਖਰਚਾ ਚੱਕਿਆ ਜਾਣਾ।
ਹਾਂ ਹੂੰ ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹਣਾ ਬਈ?
ਆਪਾਂ ਇਹ ਗੱਲ ਕਹਿਣਾ ਯਾਰ ਬਾਈ, ਸ਼ਰਮ ਕਰੋ ਮਾੜੀ ਮੋਟੀ, ਲਾਹਨਤ ਆ ਤੁਹਾਨੂੰ ਜਿਹੜਾ ਤੁਸੀਂ ਆਪਦੀਆਂ ਧੀਆਂ ਵਰਗੀਆਂ ਦੀਆਂ ਫਾਇਦਾ ਚੱਕਦੇ ਆ।
ਹੂੰ
ਜੇ ਤੁਸੀਂ ਮਦਦ ਕਰਨੀ ਹੈ ਨਾ, ਸਹੇਲੀ ਬਣਾ ਕੇ ਨਾ ਕਰੋ, ਉਹਦੀ ਧੀ ਬਣਾ ਕੇ ਵੀ ਕਰ ਸਕਦੇ ਆ, ਪਰ ਜੇ ਨਹੀਂ ਕਰ ਸਕਦੇ ਇਹੋ ਜਿਹਾ ਕੰਮ ਨਾ ਕਰੋ।
ਹੂੰ ਹੂੰ
ਕੱਲ੍ਹ ਨੂੰ ਤੁਹਾਡੇ ਵੀ ਤੁਹਾਡਾ ਵਿਆਹ ਹੋਇਆ ਵਾ, ਤੁਹਾਡੀ ਘਰ ਵਾਲੀ ਨੂੰ ਪਤਾ ਲੱਗੇ ਤੁਹਾਡਾ ਤਲਾਕ ਹੋ ਜਾਊਗਾ, ਨਾਲੇ ਉਹ ਗਾਂਹ ਜਵਾਕਾਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂਗਾ।
ਹੂੰ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਮੋਟਰ ਦਾ ਧਿਆਨ ਰੱਖਿਆ ਕਰੋ ਬਾਈ।
ਬਾਈ ਧਿਆਨ ਹੀ ਆ, ਹੁਣ ਤਾਂ ਮੈਂ ਪੂਰਾ ਨਿਗਾਹ।
ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਮਸਲਾ ਸੀ, ਇਹ ਗੱਡੀ ਤੇ ਆਉਂਦੇ ਆ ਦੋ ਜਣੇ, ਇੱਕ ਕੁੜੀ ਇੱਕ ਮੁੰਡਾ, ਚਾਲੀ ਸਾਲ ਦਾ ਬੰਦਾ ਤੇ ਅਠਾਰਾਂ ਸਾਲ ਦੀ ਕੁੜੀ, ਦੋਨੇ ਜਣੇ ਮੋਟਰ ਦੇ ਜਿੰਦੇ ਭੰਨਦੇ ਆ ਤੇ ਇੱਥੇ ਅੰਦਰ ਬਹਿ ਜਾਂਦੇ ਆ। ਜਦੋਂ ਜ਼ਿਮੀਂਦਾਰ ਨੂੰ ਪਤਾ ਲੱਗਦਾ ਵੀ ਮੇਰੀ ਮੋਟਰ ਤੇ ਕੋਈ ਵਾਰਦਾਤ ਹੋਈ ਹੈ, ਤੇ ਉਹ ਬੰਦਾ ਆਉਂਦਾ ਤੇ ਇਹਨਾਂ ਨੂੰ ਫੜ ਲੈਂਦਾ ਰੰਗੇ ਹੱਥੀਂ, ਕਿਉਂਕਿ ਘਰ ਨੇੜੇ ਆ। ਉਹਨਾਂ ਨੇ ਫੋਨ ਲਾਤਾ ਉਹ ਬਾਈ ਤੁਹਾਡੀ ਮੋਟਰ ਤੇ ਗੱਡੀ ਆ ਕੇ ਖੜੀ ਆ, ਵਾਹਵਾ ਟਾਈਮ ਹੋ ਗਿਆ ਉਹਨਾਂ ਤੋਂ ਅੰਦਰ ਬੈਠੇ ਆ। ਪਰ ਇਹ ਜਿਹੜਾ ਕੰਮ ਕਰਨ ਆਏ ਸੀ, ਉਹ ਇਹਨਾਂ ਨੇ ਕੰਮ ਕੁਮ ਕਰ ਲਿਆ ਹੋਊਗਾ, ਤਾਂ ਹੀ ਇੰਨਾ ਟਾਈਮ ਲੱਗ ਗਿਆ। ਬਾਈ ਜਦੋਂ ਆਇਆ, ਬਾਈ ਨੇ ਪੁੱਛਿਆ, ਅਸੀਂ ਵੀ ਨਾਲ ਦੀ ਨਾਲ ਆਏ ਤਾਂ ਤੁਹਾਨੂੰ ਸਾਰੀ ਖਬਰ ਤੁਸੀਂ ਵੇਖ ਲਈ ਹੋਊਗੀ। ਜਿਹੜੀ ਗੱਲ ਅਸੀਂ ਕੀਤੀ ਹੈ ਸਾਰੀ ਤੁਹਾਡੇ ਸਾਹਮਣੇ ਆ। ਆਪਦੀ ਮੋਟਰਾਂ ਦਾ ਧਿਆਨ ਰੱਖੋ ਯਾਰ, ਇੱਜ਼ਤ ਆਮ ਮਿਲਦੀ ਹੈ, ਪੈਸਾ ਦੇ ਕੇ ਕੁਛ ਮਰਜ਼ੀ ਕਰੀ ਚੱਲੋ। ਕੁੜੀ ਦੀ ਵੀ ਮਜਬੂਰੀ ਆ, ਮੁੰਡੇ ਦੀ ਵੀ ਮਜਬੂਰੀ ਆ, ਚੱਲ ਜਿਵੇਂ ਵੀ ਚੱਲੀ ਜਾਂਦਾ ਸਿਸਟਮ ਚੱਲੀ ਜਾਂਦਾ, ਪਰ ਧਿਆਨ ਰੱਖੋ, ਇਹੋ ਜਿਹੀਆਂ ਲੋਕ ਵਾਰਦਾਤਾਂ ਬਹੁਤ ਵੱਡੀਆਂ ਕਰ ਜਾਂਦੇ ਆ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਕਹਿੰਦੇ ਹਾਂ ਚੱਲ ਕੋਈ ਨਾ ਯਾਰ, ਕੋਈ ਨਾ, ਹੁਣ ਵੀ ਅਸੀਂ ਛੱਡਤੇ, ਪਰ ਐ ਨਹੀਂ ਪਤਾ ਇਹਨਾਂ ਦਾ ਕੀ ਪਤਾ ਅੱਗੇ ਜਾਂਦੇ ਜਾਂਦੇ ਹੋਰ ਥਾਂ ਖੜ ਜਾਣ। ਠੀਕ ਹੈ, ਇਸ ਕਰਕੇ ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਕਿੰਨੇ ਮਿੰਟ?